ਨਮਸਕਾਰ, India News Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਇਸ ਸਮੇਂ ਦੀ ਖਬਰ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ। ਮੋਹਾਲੀ ਦੇ ਵਿੱਚ ਫਿਰ ਤੋਂ ਕਈ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਈਮੇਲ ਰਾਹੀਂ ਇਹ ਧਮਕੀ ਭੇਜੀ ਗਈ ਹੈ। ਪ੍ਰਸਿੱਧ ਸਕੂਲਾਂ ਨੂੰ ਈਮੇਲ ਰਾਹੀਂ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਔਰ ਇਸ ਧਮਕੀ ਤੋਂ ਬਾਅਦ ਇੱਕ ਵਾਰ ਫਿਰ ਤੋਂ ਮੋਹਾਲੀ ਦੇ ਵਿੱਚ ਸਨਸਨੀ ਫੈਲ ਗਈ ਹੈ। ਸਕੂਲਾਂ ਦੇ ਵਿੱਚ ਅਫਰਾ ਤਫਰੀ ਫੈਲ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਮਿਲਦੀਆਂ ਰਹੀਆਂ ਨੇ। ਸੋ ਮੋਹਾਲੀ ਦੇ ਵਿੱਚ 10 ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ ਔਰ ਈਮੇਲ ਮੈਸੇਜ ਆਇਆ ਹੈ, ਬੱਚਿਆਂ ਨੂੰ ਗੇਟ ਤੋਂ ਹੀ ਵਾਪਸ ਭੇਜਣਾ ਸ਼ੁਰੂ ਕਰ ਦਿੱਤਾ। ਮੋਹਾਲੀ ਦੇ ਸਕੂਲਾਂ ਦੇ ਵਿੱਚ ਕਈ ਸਕੂਲਾਂ ਦੇ ਵਿੱਚ ਛੁੱਟੀ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਦਰਅਸਲ ਮੋਹਾਲੀ ਦੇ ਕਰੀਬ ਦੇ 10 ਦੇ ਕਰੀਬ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਇਹ ਧਮਕੀ ਈਮੇਲ ਦੇ ਜ਼ਰੀਏ ਭੇਜੀ ਗਈ ਹੈ। ਉਹ ਸੂਚਨਾ ਮਿਲਣ ਤੇ ਹੀ ਸੰਬੰਧਿਤ ਸਕੂਲ ਪ੍ਰਬੰਧਨ ਸਤਰਕ ਹੋ ਗਏ ਨੇ। ਇਹਤਿਆਤ ਦੇ ਤੌਰ ਦੇ ਉੱਤੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਗਈ ਹੈ ਔਰ ਇਸ ਸੰਬੰਧ ਦੇ ਵਿੱਚ ਪੇਰੈਂਟਸ ਦਾ ਮੈਸੇਜ ਭੇਜੇ ਜਾ ਰਹੇ ਨੇ, ਜਾਣਕਾਰੀ ਦਿੱਤੀ ਜਾ ਰਹੀ ਹੈ ਪੇਰੈਂਟਸ ਨੂੰ। ਉੱਥੇ ਸਵੇਰ ਤੋਂ ਹੀ ਸਕੂਲ ਪਹੁੰਚੇ ਕਈ ਬੱਚੇ ਗੇਟ ਤੋਂ ਹੀ ਵਾਪਸ ਭੇਜ ਦਿੱਤੇ ਗਏ ਨੇ। ਧਮਕੀ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਅਲਰਟ ਮੋਡ ਤੇ ਆ ਗਈਆਂ ਨੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਔਰ ਸਕੂਲ ਨੂੰ ਪੂਰਿਆਂ ਨੂੰ ਖਾਲੀ ਕਰਵਾਇਆ ਗਿਆ। ਡੀਐਸਪੀ ਸਿਟੀ ਹਰਸਿਮਰਨ ਬੱਲ ਖੁਦ ਲਰਨਿੰਗ ਪਾਥ ਸਕੂਲ ਪਹੁੰਚੇ, ਜਦਕਿ ਡੀਐਸਪੀ ਸਿਟੀ 1 ਪ੍ਰਿਥਵੀ ਚਾਹਲ ਪੈਰਾਗਨ ਸਕੂਲ ਪਹੁੰਚੇ। ਪੁਲਿਸ ਜਿਹੜੀ ਹੈ ਸਾਰੇ ਸਕੂਲਾਂ ਨੂੰ ਸੀਲ ਕਰ ਦਿੱਤਾ ਹੈ ਪੁਲਿਸ ਦੇ ਵੱਲੋਂ ਔਰ ਅੰਦਰ ਜਾਂਚ ਜਾਰੀ ਹੈ। ਕਿਸੇ ਨੂੰ ਵੀ ਗੇਟ ਤੋਂ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਸੋ ਇਹ ਬੰਬ ਦੇ ਨਾਲ ਉਡਾਉਣ ਦੀ ਜਿਹੜੀ ਧਮਕੀ ਹੈ ਉਹ ਦਿੱਤੀ ਗਈ ਹੈ ਈਮੇਲ ਦੇ ਰਾਹੀਂ। ਦੇਰ ਰਾਤ ਇਹ 1 ਵਜੇ ਦੇ ਕਰੀਬ ਇਹ ਜਿਹੜੀ ਈਮੇਲ ਭੇਜੀ ਗਈ ਹੈ ਔਰ ਉਸ ਦੇ ਵਿੱਚ ਬੰਬ ਦੇ ਨਾਲ ਸਕੂਲਾਂ ਨੂੰ, ਮੋਹਾਲੀ ਦੇ ਸਕੂਲਾਂ ਨੂੰ ਔਰ ਕਾਲਜ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਅੱਛਾ, ਜਿਹੜੇ ਸਕੂਲਾਂ ਦੇ ਵਿੱਚ ਛੁੱਟੀ ਕੀਤੀ ਗਈ ਹੈ ਉਹਦੇ ਵਿੱਚ ਕੁਝ ਸਕੂਲਾਂ ਦੇ ਨਾਮ ਸਾਹਮਣੇ ਆ ਰਹੇ ਨੇ। ਡੀਈਓ ਗਿੰਨੀ ਦੁੱਗਲ ਨੇ ਦੱਸਿਆ ਹੈ ਕਿ 10 ਸਕੂਲਾਂ ਨੂੰ ਧਮਕੀ ਮਿਲੀ ਹੈ, ਜਿਹਦੇ ਵਿੱਚ Paragon, learning path, mind tree, DG Goenka, Vivek school, Indus ਸਮੇਤ ਹੋਰ ਵੀ ਕਈ ਸਕੂਲ ਸ਼ਾਮਲ ਨੇ, ਜਿਹੜੇ ਸਕੂਲਾਂ ਨੂੰ ਧਮਕੀ ਆਈ ਹੈ ਔਰ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਔਰ ਸਰਕਾਰੀ ਸਕੂਲਾਂ ਨੂੰ ਵੀ ਕਿਹਾ ਗਿਆ ਕਿ ਮੇਲ ਚੈੱਕ ਕਰਨ ਆਪਣੀ, ਸਰਕਾਰੀ ਸਕੂਲਾਂ ਨੂੰ ਵੀ ਮੇਲ ਚੈੱਕ ਕਰਨ ਦੇ ਲਈ ਕਿਹਾ ਗਿਆ। ਉਸ ਤੋਂ ਇਲਾਵਾ ਇਸ ਮਾਮਲੇ ਸੰਬੰਧੀ ਜਾਣਕਾਰੀ ਡੀਸੀ ਨੂੰ ਭੇਜ ਦਿੱਤੀ ਗਈ ਹੈ। ਸਵੇਰੇ ਜਿੱਦਾਂ ਹੀ ਸਕੂਲ ਖੋਲ੍ਹੇ ਗਏ ਤੇ ਬਾਅਦ ਦੇ ਵਿੱਚ ਸਕੂਲਾਂ ਨੂੰ ਈਮੇਲ ਮਿਲੀ, ਉਸ ਤੋਂ ਬਾਅਦ ਪੁਲਿਸ ਦੀ ਟੀਮਾਂ ਅਲਰਟ ਮੋਡ ਤੇ ਆ ਗਈਆਂ ਔਰ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ। ਜਿਹੜੇ ਵੀ ਪੇਰੈਂਟਸ ਬੱਚਿਆਂ ਨੂੰ ਛੱਡਣ ਦੇ ਲਈ ਆਏ ਸੀ ਉਹਨਾਂ ਨੂੰ ਬਾਹਰ ਤੋਂ ਹੀ ਵਾਪਸ ਭੇਜਣਾ ਸਕੂਲ ਪ੍ਰਸ਼ਾਸਨ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ।
ਮੋਗਾ ਦੇ ਕਸਬਾ ਧਰਮਕੋਟ ਦੇ ਪਿੰਡ ਕੈਲਾਂ ਦੇ ਵਿੱਚ ਦੋਸਤ ਵੱਲੋਂ ਦੋਸਤ ਨੂੰ ਗੋਲੀ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਮੁਤਾਬਕ ਭਰਪੂਰ ਸਿੰਘ ਆਪਣੇ ਘਰ ਦੇ ਵਿੱਚ ਬੈਠਾ ਸ਼ਰਾਬ ਪੀ ਰਿਹਾ ਸੀ। ਇਸ ਦੌਰਾਨ ਪਿੰਡ ਦਾ ਰਹਿਣ ਵਾਲਾ ਸੋਨੂ, ਜੋ ਉਸ ਦਾ ਕਰੀਬੀ ਦੋਸਤ ਦੱਸਿਆ ਜਾ ਰਿਹਾ ਹੈ, ਉਸ ਦੇ ਘਰ ਆ ਗਿਆ। ਕੁਝ ਸਮਾਂ ਇਕੱਠੇ ਬੈਠਣ ਤੋਂ ਬਾਅਦ ਸੋਨੂ ਨੇ ਅਚਾਨਕ ਭਰਪੂਰ ਸਿੰਘ ਦੇ ਉੱਤੇ ਗੋਲੀ ਚਲਾ ਦਿੱਤੀ। ਭਰਪੂਰ ਸਿੰਘ ਦੀ ਪਤਨੀ ਨੇ ਦੱਸਿਆ ਕਿ ਦੋਵਾਂ ਦੇ ਵਿੱਚ ਗਹਿਰੀ ਦੋਸਤੀ ਸੀ, ਪਰ ਸੋਨੂ ਘਰ ਆਇਆ ਤੇ ਗੋਲੀ ਮਾਰ ਦਿੱਤੀ, ਜਿਸ ਨਾਲ ਭਰਪੂਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੇ ਵੱਲੋਂ ਗੋਲੀ ਚਲਾਉਣ ਦੇ ਕਾਰਨਾਂ ਦੀ ਤਫਤੀਸ਼ ਕੀਤੀ ਜਾ ਰਹੀ ਹੈ ਔਰ ਮ੍ਰਿਤਕ ਦੀ ਲਾਸ਼ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਦੇ ਵਿੱਚ ਰੱਖਿਆ ਗਿਆ ਹੈ।
ਜਦੋਂ ਤੁਹਾਡੇ ਕੋਲ ਆਏ ਆ, ਉਹ ਕੀ ਨਾਮ ਸੀਗਾ ਜਿਹੜਾ ਮੁੰਡੇ ਨੇ ਮਾਰਿਆ? ਸੋਨੂੰ ਜਦੋਂ ਆਇਆ ਵਾ, ਤੁਹਾਨੂੰ ਪਤਾ ਨਹੀਂ ਲੱਗਾ ਘਰ ਵਿੱਚ ਆਇਆ ਹੋਇਆ?
ਨਹੀਂ, ਮੈਂ ਰੋਟੀਆਂ ਬਣਾਉਂਦੀ ਸੀ, ਵੇਖਿਆ ਹੀ ਨਹੀਂ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀਗੀ?
ਨਹੀਂ, ਮੈਂ ਰੋਟੀਆਂ ਬਣਾਉਣ ਡਈ ਹਾਂ, ਕੋਲੇ ਮੇਰੇ ਕੋਲ ਅਸੀਂ ਦੋਨੇ ਜਾਣੇ ਗੱਲਾਂ ਕਰ ਰਹੇ।
ਜੀ ਜੀ।
ਮਾਰਨ ਦਾ ਕਾਰਨ ਕੀ ਹੈ ਜੀ?
ਇਹ ਨਹੀਂ ਮੈਨੂੰ ਪਤਾ ਕਾਰਨ ਦਾ, ਹੁਣ ਜਦੋਂ ਮੈਨੂੰ ਪਤਾ ਹੀ ਨਹੀਂ ਲੱਗਾ।
ਜੀ, ਗੱਲਾਂ ਕਰ ਰਹੇ ਸੀ।
ਜਦੋਂ ਮੇਰੇ ਕੋਲ ਆਏ, ਇਹਨਾਂ ਨੇ ਪੈਗ ਲਾਇਆ ਤੇ ਪਿੱਛੇ ਐਂ ਕਰਕੇ ਮੁੜਨ ਲੱਗੇ ਤੋਂ ਆਇਆ, ਗੋਲੀਆਂ ਮਾਰ ਕੇ ਚਲਿਆ ਗਿਆ। ਮੈਂ ਭੱਜ ਕੇ ਪਾਸ਼ ਵਿੱਚ ਘਰੇ, ਗਵਾਂਢੀਆਂ ਘਰੇ ਗਈ ਹਾਂ
ਜੀ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ ਜੀ ਹੁਣ?
ਕਿ ਇਹਨੂੰ ਲੈ ਚੱਲੇ ਕਿਤੇ।
ਪੁਲਿਸ ਆਪਣੇ ਘਰੇ ਬੈਠੀ ਹੈ ਜੀ।
ਮੈਨੂੰ ਇਹ ਚੀਜ਼ ਦਾ ਨਹੀਂ ਪਤਾ, ਘਰੇ ਤੇ ਬੈਠੀ ਮੈਂ, ਉੱਥੇ ਹੈ ਹੀ ਨਹੀਂ।
ਤੁਹਾਨੂੰ ਕੋਈ ਦੱਸਿਆ ਜਾ ਰਿਹਾ?
ਭਰਪੂਰ ਜੀ ਦੇ ਕਿੰਨੇ ਪਰਿਵਾਰ ਦੇ ਵਿੱਚ ਬੱਚੇ ਕਿੰਨੇ ਆ?
ਨਹੀਂ, ਮੈਨੂੰ ਪਤਾ। ਇਹ ਗੁੜੀਆ ਹੀ ਆ।
ਆ ਕੁੜੀਆਂ ਹੀ ਆ।
ਗੁੜੀਆ ਕਿੰਨੇ ਸਾਲ ਦੀ ਗੁੜੀਆ ਹੈ?
ਇਹ ਪੰਜ।
5 ਸਾਲ ਦੀ ਕੁੜੀ ਹੈ। ਯਾਰ ਨੇ ਹੀ ਯਾਰ ਦਾ ਕਤਲ ਕਰਤਾ, ਕਿਉਂਕਿ ਸਾਨੂੰ ਇਹ ਚਾਹਿਆ ਹੈ ਕਿ ਬਹੁਤ ਪੱਕੇ ਯਾਰ ਸੀ।
ਪੱਕੇ ਯਾਰ ਸੀ ਜੀ।
ਕੀ ਮੰਗ ਕਰਦੇ ਹੋ?
ਇਹਨੂੰ ਇਨਸਾਫ਼ ਮਿਲਣਾ ਚਾਹੀਦਾ।
ਸਾਨੂੰ ਇਨਸਾਫ਼ ਵੀਰੇ ਮਿਲਣਾ ਚਾਹੀਦਾ, ਸਭ ਤੋਂ ਸਖਤ ਉਹਨੂੰ ਸਜ਼ਾ ਮਿਲਣੀ ਚਾਹੀਦੀ। ਜਿੱਥੋਂ ਮਰਜ਼ੀ ਪਤਾ ਕਰ ਲਓ, ਸਾਡੇ ਵੀਰ ਕਿਸੇ ਨਾਲ ਬੁਰਾ ਕਰਦਾ ਹੀ ਨਹੀਂ, ਭਲਾ ਹੀ ਕਰਦਾ।
ਮੇਰਾ ਤਾਂ ਘਰ ਉੱਜੜ ਗਿਆ,
ਠੀਕ ਹੈ ਜੀ,
ਕਿਉਂਕਿ ਉਹਨਾਂ ਕਦੀ ਕਿਸੇ ਨਾਲ ਮਾੜਾ ਕੀਤਾ ਹੀ ਨਹੀਂ।
ਠੀਕ।
ਅੱਧੀ ਜ਼ਬਾਨ ਨਾਲ ਕੋਈ ਮੇਰੇ
ਭੈਣ ਜੀ, ਜਦੋਂ ਉਹ ਆਇਆ ਵਾ, ਉਹ ਪਿਸਟਲ ਘਰੋਂ ਲੈ ਕੇ ਆਇਆ?
ਹਾਂਜੀ ਵੀਰ ਜੀ, ਮੈਨੂੰ ਪਤਾ ਹੀ ਨਹੀਂ ਗਾ ਕਿ ਮੈਂ ਲੈ ਕੇ ਇਸ ਤਰ੍ਹਾਂ ਆਇਆ, ਮੈਨੂੰ ਇਸ ਗੱਲ ਦਾ ਨਹੀਂ ਪਤਾ।
ਘਰੋਂ ਲੈ ਕੇ ਵੀਰ ਜੀ ਆਏ ਵੀ,
ਜੀ।
ਇਹਨਾਂ ਨੂੰ ਤਾਂ ਪਤਾ ਹੀ ਉਹਨਾਂ ਨੇ ਤੇ ਕਿਤੇ ਗੋਲੀ ਚੱਲ
ਜਦੋਂ ਗੋਲੀਆਂ ਵੱਜੀਆਂ, ਮੇਰੀਆਂ ਚੀਕਾਂ ਹੀ ਨਿਕਲ ਗਈਆਂ। ਜਦੋਂ ਮੈਂ ਉਹਨਾਂ ਨੂੰ ਫੜਨ ਲੱਗੀ ਸੀ ਤੇ ਮੈਂ ਕਿਹਾ
ਪਤਾ ਹੀ ਨਹੀਂ ਲੱਗਿਆ, ਉਹ ਸਾਰੀ ਗੋਲੀਆਂ ਮਾਰ।
ਬੁਲਾ ਕੇ ਲਿਆਂਦਾ, ਮੈਨੂੰ ਪਤਾ ਹੀ ਨਹੀਂ ਲੱਗਾ। ਮੈਂ ਕੋਲ ਰੋਟੀ ਬਣਾਉਂਦੀ ਇਸ ਗੱਲ ਤੋਂ ਪਤਾ ਨਹੀਂ ਕਦੋਂ ਮਾਰ।
ਜਿਹੜੀ ਗੋਲੀ ਹੈ ਕਿੱਥੇ, ਸਿਰ ਵਿੱਚ ਮਾਰੀ ਕਿ ਛਾਤੀ ਵਿੱਚ ਮਾਰੀ? ਸਿਰ ਵਿੱਚ ਮਾਰੀ।
ਇੱਕ ਕੰਨ 'ਚ ਵੱਜੀ, ਇੱਕ ਸਿਰ 'ਚ।
ਠੀਕ ਹੈ, ਤੁਸੀਂ ਖੜਾਕਾ ਸੁਣ ਕੇ ਬਾਹਰ ਆਏ?
ਕੋਲ ਹੀ ਖੜੀ ਸੀ, ਇਹਨਾਂ ਦਾ ਪਿੱਛਾ ਸੀਗਾ ਨਾ।
ਕੋਲ ਹੀ ਸੀਗੀ। ਉਹ ਕੱਲਾ ਜਣਾ ਸੀ ਕਿ ਹੋਰ ਕੋਈ ਨਾਲ ਸੀਗਾ?
ਨਹੀਂ, ਇਕੱਲਾ ਹੀ ਪਿੱਛੋਂ ਨਹੀਂ ਆਇਆ, ਰੋਟੀ ਬਣਾਉਂਦੇ ਪਏ ਸੀ ਤੇ ਉਹਨਾਂ।
ਇਹ ਕੋਈ ਪਲੈਨਿੰਗ ਕਰਕੇ ਆਏ ਸੀ ਕਿ?
ਵਿਚਾਰਾ ਉਹ ਆ ਰਿਹਾ ਸੀਗਾ ਉਧਰੋਂ ਜਲੰਧਰ ਵਾਲੀ ਸਾਈਡ ਤੋਂ, ਦਸੂਹੇ ਦਾ ਹੈਗਾ, ਤੇ ਪਿੱਛੋਂ ਗੱਡੀ ਆਣ ਕੇ ਹਿੱਟ ਕੀਤਾ ਉਹਨੂੰ।
ਕਾਹਦਾ ਕਾਹਦਾ?
ਉਹ ਵਿਚਾਰਾ ਕਮ ਸੇ ਕਮ ਵੀ 1 ਕਿਲੋਮੀਟਰ ਤੋਂ ਘਿਸੜਦਾ ਆਇਆ।
ਬਲੈਕ ਰੰਗ ਦੀ ਗੱਡੀ ਆ ਜੀ।
ਉਹ ਗੱਡੀ ਬਲੈਕ ਕਲਰ ਦੀ ਸੀਗੀ, ਸਫਾਰੀ ਸੀਗੀ।
ਪੁਲਿਸ ਵਾਲੇ ਨਹੀਂ ਹੈਗੇ ਨਾ।
ਉਹਦੀ ਨੰਬਰ ਪਲੇਟ ਉਹ ਭਾਜੀ ਉਹਨਾਂ ਕੋਲ ਹੈਗੀ ਆ, ਉਹ ਤੁਹਾਨੂੰ ਦੇ ਦਿੰਦੇ ਆ।
ਹੈ
ਉਹ ਵਿਚਾਰੇ ਨੂੰ ਦੇਖਿਆ ਤੱਕ ਨਹੀਂ ਉਹਨਾਂ ਨੇ, ਉਹ ਸਕੂਟਰ ਮੋਟਰਸਾਈਕਲ ਸਭ ਖਿੱਲਰ ਗਈ ਤੇ ਉਹ ਨਿਕਲ ਗਿਆ ਗੱਡੀ ਲੈ ਕੇ। ਉਹ ਨੰਬਰ ਪਲੇਟ ਮਿਲ ਗਈ ਆ ਉਹਦੀ, ਉਹ ਭਾਜੀ ਹੁਣੀ ਤੁਹਾਨੂੰ ਥੋੜੀ ਦੇਰ ਨੂੰ ਦੇ।
200 ਫੁੱਟ ਤੱਕ ਰਗੜਿਆ, 200 ਫੁੱਟ ਤੱਕ ਰਗੜਿਆ। ਉਹ 200 ਫੁੱਟ ਤੱਕ ਉਹਦੀ ਨੰਬਰ ਪਲੇਟ ਗੱਡੀ ਦੀ ਨਾਲ ਗਿਰ ਗਈ।
ਕੱਲਾ ਹੀ ਸੜਕ ਦੇ ਉੱਤੇ ਹੈਗਾ ਸੀ ਭਾਜੀ, ਨਾਲ ਕੋਈ ਨਹੀਂ ਆਉਂਦਾ ਪਿਆ।
ਗੱਡੀ ਵਾਲੇ ਭੱਜ ਗਏ।
ਗੱਡੀ ਵਾਲੇ
ਗੱਡੀ ਵਾਲੇ ਭੱਜ ਗਏ।
ਇਹ ਮੋਟਰਸਾਈਕਲ ਤੇ ਇਕੱਲਾ ਸੀਗਾ?
ਮੈਂ ਲਾਗੇ ਰਸਤਾ ਬੇਲਣਾ ਲਾਇਆ, ਮੇਰੇ ਪਿੱਛੋਂ ਉੱਥੋਂ ਰਗੜਦਾ ਲਿਆ।
ਕੱਲਾ ਸੀ, ਕੱਲਾ ਸੀ ਭਾਜੀ,
ਮੋਟਰਸਾਈਕਲ ਤੇ ਇਕੱਲਾ ਹੀ?
ਹਾਂਜੀ, ਇਕੱਲਾ ਸੀ।
ਕੱਲਾ ਹੀ ਸੀ। ਸਮਾਨ ਲੈ ਕੇ ਆ ਰਿਹਾ ਹੈਗਾ, ਕੋਈ ਸਮਾਨ ਸੀਗਾ ਭਾਜੀ ਬਜਾਜੀ ਦਾ ਜਾਂ ਰੈਡੀਮੇਡ ਦਾ ਹੈਗਾ ਵਿਚਾਰੇ ਦਾ। ਕੱਲਾ ਹੈਲਮਟ ਵੀ ਪਾਇਆ ਉਹਨੇ, ਆਪਣੀ ਸਾਈਡ ਤੇ ਆ ਰਿਹਾ, ਪਿੱਛੋਂ ਗੱਡੀ ਆਂਦੀ ਹਿੱਟ ਕਰਕੇ ਗਈ। ਅਸੀਂ ਦੇਖਿਆ ਵੀ ਉਹਨੂੰ।
ਉਹਦੀ ਗੱਡੀ ਵਾਲੇ ਦੀ ਪਲੇਟ ਵੀ ਗਿਰ ਗਈ।
ਬਾਕੀ ਉਹ ਜਿਹੜੇ ਲਾਗੇ ਲਾਗੇ ਸੀਸੀਟੀਵੀ ਹੈਗੇ ਆ, ਉਹਦੇ 'ਚੋਂ ਪੂਰੀ ਰਿਕਾਰਡਿੰਗ ਮਿਲ ਜੂਗੀ ਕੀ ਹੋਇਆ ਕੀ ਨਹੀਂ ਹੋਇਆ। ਉਹ ਗੱਡੀ ਵਾਲੇ ਮੈਨੂੰ ਲੱਗਦਾ ਕੋਈ ਡਰੰਕ ਐਂਡ ਰਨ ਵਾਲੇ, ਹਿੱਟ ਐਂਡ ਰਨ ਵਾਲਾ ਸਿਸਟਮ ਸੀਗਾ ਉਹਨਾਂ ਦਾ।
ਮੈਂ ਕੋਈ ਦੂਜਾ ਮਰੇ ਭੈਣ।
ਸਰ, ਪਿੰਡ ਕੈਲੇ ਦੇ ਵਿੱਚ ਅੱਜ ਇੱਕ ਮਰਡਰ ਹੋਇਆ ਜੀ, ਮਾਮਲਾ ਕੀ ਹੈ, ਜਾਣਕਾਰੀ ਦਿਓ।
ਅੱਜ ਵਕਤ ਕਰੀਬ 6:45 ਵਜੇ ਸ਼ਾਮ ਦਾ ਹੋਵੇਗਾ, ਜੋ ਇੱਕ ਭਰਪੂਰ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈ, ਪਿੰਡ ਕੈਲ ਦਾ ਰਹਿਣ ਵਾਲਾ, ਸੋ ਇਹਨੂੰ ਇੱਕ ਜਿਹੜਾ ਇੰਦਰਜੀਤ ਸਿੰਘ ਸੋਨੀ ਨਾਮ ਦਾ ਵਿਅਕਤੀ ਇਹਨਾਂ ਦੇ ਪਿੰਡ ਦਾ ਹੀ ਹੈ, ਉਸਨੇ ਜਿਹੜਾ ਇੱਕ ਸਿਰ ਦੇ ਵਿੱਚ ਇਹਦੇ ਆਪਣੇ ਆਰਮ ਲਾਇਸੈਂਸ ਜਿਹੜਾ 32 ਬੋਰ ਦਾ ਰਿਵਾਲਵਰ ਹੈ, ਉਹਦੇ ਨਾਲ ਫਾਇਰ ਮਾਰ ਕੇ ਜਿਹੜਾ ਇਹਦਾ ਕਤਲ ਕਰ ਦਿੱਤਾ ਗਿਆ। ਸੋ ਵਜ੍ਹਾ ਰੰਜਿਸ਼ ਇਹ ਹੈ ਕਿ ਜਿਹੜਾ ਭਰਪੂਰ ਸਿੰਘ ਹੈ, ਇਸ ਨੂੰ ਸ਼ੱਕ ਸੀਗਾ ਕਿ ਇਹ ਜਿਹੜਾ ਮੇਰੀ ਵਾਈਫ ਵੱਲ ਜਿਹੜਾ ਗਲਤ ਨਿਗਾਹ ਨਾਲ ਤੱਕਦਾ ਜਾਂ ਕੋਈ ਇਹਦੇ ਇਲਿਸਿਟ ਰਿਲੇਸ਼ਨ ਵਗੈਰਾ ਹੈਗੇ, ਇਹ ਉਸ ਨੂੰ ਰੋਕਦਾ ਸੀ ਆਪਣੇ ਘਰ ਆਉਣ ਤੋਂ। ਸੋ ਉਸੇ ਰੰਜਿਸ਼ ਕਰਕੇ ਉਹ ਜਿਹੜਾ ਇਹਦੇ ਘਰ ਆਇਆ ਅਤੇ ਗੁੱਸੇ ਦੇ ਵਿੱਚ ਆ ਕੇ ਉਸਨੇ ਜਿਹੜੇ ਇਹਦੇ ਰੋਟੀ ਖਾਂਦੇ ਦੀ ਰਸੋਈ ਦੇ ਵਿੱਚ ਜਿਹੜੇ ਫਾਇਰ ਕਰ ਦਿੱਤੇ, ਜਿਸ ਦੇ ਨਾਲ ਉਹਦੀ ਇੱਥੇ ਰਸੋਈ ਦੇ ਵਿੱਚ ਮੌਕੇ ਤੇ ਹੀ ਜਿਹੜੀ ਮੌਤ ਹੋ ਗਈ ਹੈ। ਸੋ ਅਸੀਂ ਇਹਦੇ ਭਰਾ ਦਾ ਬਿਆਨ ਲਿਖ ਕੇ ਜਿਹੜੀ ਕਾਰਵਾਈ ਅੰਡਰ ਸੈਕਸ਼ਨ 103 BNS ਦੇ ਵਿੱਚ ਕਰ ਰਹੇ ਹਾਂ ਤੇ ਮੁਲਜ਼ਮ ਹੈ ਜਿਹੜਾ ਭਗੌੜਾ ਹੈ, ਇਸ ਨੂੰ ਜਲਦੀ ਹੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ। ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ IPS ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀਆਂ ਵੱਖ-ਵੱਖ ਟੀਮਾਂ ਸਾਡੀਆਂ ਰੇਡ ਪਾਰਟੀ ਬਣਾ ਦਿੱਤੀਆਂ ਗਈਆਂ ਅਤੇ ਟੈਕਨੀਕਲ ਤਰੀਕੇ ਨਾਲ ਵੀ ਅਸੀਂ ਵੇਖ ਰਹੇ ਹਾਂ ਅਤੇ ਜਿਹੜੀ ਫੋਰੈਂਸਿਕ ਦੀ ਟੀਮ ਹੈ ਜਿਹੜੀ ਮੌਕੇ ਤੇ ਪਹੁੰਚ ਚੁੱਕੀ ਹੈ। ਸੋ ਇਹ ਸਾਰੀ ਕਾਰਵਾਈ ਚੱਲ ਰਹੀ ਹੈ, ਜਲਦੀ ਤੋਂ ਜਲਦੀ ਜਿਹੜਾ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਲਾਸ਼ ਜੇ ਇੱਥੇ ਹੀ ਆ ਕਿ ਲਿਜਾਈ ਗਈ ਹੈ?
ਪੋਸਟਮਾਰਟਮ ਲਈ
ਨਹੀਂ, ਹਜੇ ਪੋਸਟਮਾਰਟਮ ਲਈ ਨਹੀਂ ਲੈ ਕੇ ਗਏ, ਹਜੇ ਮੌਕੇ ਤੇ ਫੋਰੈਂਸਿਕ ਦੀ ਟੀਮ ਹੈ ਜਿਹੜੀ ਉਹਦਾ ਮੁਲਾਜ਼ਾ ਵਗੈਰਾ ਕਰ ਰਹੀ ਹੈ।
ਸਰ, ਇੱਕ ਬੇਨਤੀ ਹੈ, ਸਾਡਾ ਸਵਾਲ ਇਹ ਹੈ ਜੀ, ਮੰਨ ਲਓ ਇਹ ਯਾਰ ਸੀਗਾ ਜੀ, ਯਾਰ ਦਾ ਯਾਰ ਨੇ ਕਤਲ ਕਰਤਾ, ਕਿਤੇ ਨਾ ਕਿਤੇ ਪੁਲਿਸ ਦੇ ਉੱਪਰ ਵੀ ਸਵਾਲੀਆ ਨਿਸ਼ਾਨ ਆਉਂਦਾ ਜੀ, ਪੁਲਿਸ ਇੱਥੇ ਕੀ ਕਰੇ?
ਤੇ ਜੀ ਇਹ ਤੇ ਦੇਖੋ ਜੀ, ਇਹਨਾਂ ਦਾ ਆਪਦਾ ਕੋਈ ਡਿਸਪਿਊਟ ਹੈਗਾ ਸੀਗਾ ਆਪਸ ਦੇ ਵਿੱਚ, ਫੈਮਿਲੀ ਡਿਸਪਿਊਟ ਆਪਾਂ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਬਿਲਕੁਲ ਨੇਬਰ ਹੈਗੇ ਆ, ਨਾਲ ਹੀ ਗੁਆਂਢੀ ਹੈ, ਕੰਧ ਦੇ ਨਾਲ ਇਹਦੀ ਕੰਧ ਸਾਂਝੀ ਹੈ।
ਬਿਲਕੁਲ।
ਸੋ ਇਹਦੇ ਕਿਸੇ ਤਰੀਕੇ ਨਾਲ ਇਹਦੀ ਵਾਈਫ ਦੇ ਨਾਲ ਦੱਸੇ ਜਾ ਰਹੇ ਕਿ ਕੋਈ ਰਿਲੇਸ਼ਨਸ਼ਿਪ ਵਗੈਰਾ ਦੀ ਗੱਲ ਸੀਗੀ। ਸੋ ਉਸ ਨੂੰ ਨਾ ਇਹ ਗੱਲ ਨੂੰ ਸਹਾਰਦੇ ਹੋਏ ਉਹਨੇ ਇਹਨੂੰ ਰੋਕਾ ਟੋਕੀ ਕਰਨ ਦੀ ਕੋਸ਼ਿਸ਼ ਕੀਤੀ। ਸੋ ਉਸ ਦੀ ਅੱਜ ਪਤਾ ਲੱਗਿਆ ਇੱਥੋਂ ਕਿ ਕੋਈ ਡਰਿੰਕ ਵਗੈਰਾ ਕੀਤੀ ਸੀ, ਗੁੱਸੇ ਦੇ ਵਿੱਚ ਆ ਕੇ ਉਹਨੇ ਇਹਦੇ ਜਿਹੜਾ ਫਾਇਰ ਵਗੈਰਾ ਕਰ।
ਸਰ, ਜਿਹੜੇ ਵੈਪਨ ਨਾਲ ਕਤਲ ਕੀਤਾ ਗਿਆ ਉਹ ਲਾਇਸੈਂਸੀ ਹੈ ਜਾਂ ਦੂਸਰਾ ਹੈ?
ਨਹੀਂ, ਉਹ ਲਾਇਸੈਂਸੀ ਹੈ ਜੀ, 32 ਬੋਰ ਦਾ ਰਿਵਾਲਵਰ ਹੈ ਜੀ, ਮੈਂ ਪਹਿਲਾਂ ਵੀ ਦੱਸ ਚੁੱਕਿਆ ਜੀ।
ਸਰ, ਇਹ ਕਿੰਨੇ ਵਜੇ ਦੀ ਘਟਨਾ ਹੈ?
6:45 ਵਜੇ ਸ਼ਾਮ ਦਾ ਟਾਈਮ ਹੈ ਜੀ ਅੱਜ ਦਾ ਜੀ।
ਕਿਹੜੀ ਕਿਹੜੀ ਗ੍ਰਿਫਤਾਰੀ ਕਿਹੜੀ ਕਿਹੜੀ ਹੋਈ ਹੈ? ਕੋਈ ਹੋਈ ਹੈ?
ਨਹੀਂ, ਗ੍ਰਿਫਤਾਰੀ ਨਹੀਂ, ਇੱਕੋ ਹੀ ਜਿਹੜਾ ਮੁਲਜ਼ਮ ਹੈ ਅਕਿਊਜ਼ਡ ਜਿਹੜਾ ਮਾਰਨ ਵਾਲਾ, ਉਹ ਨਾਲ ਹੀ ਮੌਕਾ ਤੋਂ ਫਾਇਰ ਮਾਰਨ ਤੋਂ ਬਾਅਦ ਜਿਹੜਾ ਭੱਜ ਗਿਆ ਸੀ।
ਠੀਕ ਹੈ sir, thank you.
ਠੀਕ ਹੈ, thank you.
Moga ਦੀ ਸਰਕਾਰੀ ਗੋਬਿੰਦ ਗਊਸ਼ਾਲਾ ਦੇ ਵਿੱਚ 50 ਲੱਖ ਰੁਪਏ ਦੀ ਲਾਗਤ ਦੇ ਨਾਲ ਬਣਨ ਵਾਲੇ ਨਵੇਂ ਸ਼ੈੱਡ ਦਾ ਨੀਂਹ ਪੱਥਰ ਮੋਗਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਦੇ ਵੱਲੋਂ ਰੱਖਿਆ ਗਿਆ। ਇਸ ਮੌਕੇ ਤੇ ਨਗਰ ਨਿਗਮ ਦੇ ਮੇਅਰ ਪ੍ਰਵੀਨ ਕੁਮਾਰ ਅਤੇ ਕੌਂਸਲਰ ਵੀ ਹਾਜ਼ਰ ਰਹੇ। ਗਊਸ਼ਾਲਾ ਦੇ ਸੇਵਾਦਾਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਸਰਕਾਰੀ ਗਊਸ਼ਾਲਾ ਦੇ ਵਿੱਚ ਕਰੀਬ 650 ਤੋਂ 700 ਬੇਸਹਾਰਾ ਗਊਆਂ ਦੀ ਦੇਖਭਾਲ ਕੀਤੀ ਜਾ ਰਹੀ ਹੈ। ਜਗ੍ਹਾ ਘੱਟ ਹੋਣ ਕਾਰਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਔਰ ਇਸ ਸੰਬੰਧੀ ਮੇਅਰ ਅਤੇ ਵਿਧਾਇਕ ਨੂੰ ਅਗਾਹ ਕੀਤਾ ਗਿਆ ਸੀ, ਜਿਸ ਤੋਂ ਬਾਅਦ 1 ਏਕੜ ਜ਼ਮੀਨ ਅਤੇ 50 ਲੱਖ ਰੁਪਏ ਦੀ ਲਾਗਤ ਦੇ ਨਾਲ ਨਵਾਂ ਸ਼ੈੱਡ ਬਣਾਉਣ ਦੇ ਲਈ ਮਦਦ ਦਿੱਤੀ ਗਈ ਹੈ। ਅੱਜ ਉਸ ਦਾ ਨੀਂਹ ਪੱਥਰ ਰੱਖਿਆ ਗਿਆ। ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਕਿਹਾ ਹੈ ਕਿ ਗਊਸ਼ਾਲਾ ਦੇ ਵਿੱਚ ਬੇਸਹਾਰਾ ਗਊਆਂ ਦੀ ਸੰਭਾਲ ਦੇ ਲਈ ਇੱਕ ਵੱਡਾ ਕਦਮ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੋ ਲੋਕ ਗਊਆਂ ਅਤੇ ਮੱਝਾਂ ਨੂੰ ਸੜਕਾਂ ਤੇ ਛੱਡ ਦਿੰਦੇ ਨੇ, ਉਹ ਅਜਿਹਾ ਨਾ ਕਰਨ ਅਤੇ ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਛੱਡ ਜਾਣ ਤਾਂ ਜੋ ਹਾਦਸਿਆਂ ਤੋਂ ਬਚਿਆ ਜਾ ਸਕੇ। ਉਹਨਾਂ ਇਹ ਵੀ ਐਲਾਨ ਕੀਤਾ ਹੈ ਕਿ ਜਲਦ ਹੀ ਅਵਾਰਾ ਕੁੱਤਿਆਂ ਦੇ ਲਈ ਵੀ ਡੌਗ ਸ਼ੈੱਡ ਵੀ ਬਣਾਇਆ ਜਾਏਗਾ ਤਾਂ ਜੋ ਸ਼ਹਿਰ ਦੇ ਵਿੱਚ ਘੁੰਮ ਰਹੇ ਬੇਸਹਾਰਾ ਕੁੱਤਿਆਂ ਦੀ ਸੰਭਾਲ ਕੀਤੀ ਜਾਵੇ।
ਨਮਸਕਾਰ ਜੀ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਸਾਡੇ ਮੋਗਾ ਦੇ ਨਗਰ ਨਿਗਮ ਦੇ ਮੇਅਰ ਸ਼੍ਰੀ ਪ੍ਰਵੀਨ ਪਿੰਨਾ ਜੀ, ਸਾਰੇ ਐਮਸੀ ਸਾਹਿਬਾਨਾਂ ਦੇ ਨਾਲ ਔਰ ਸਾਰੇ ਸਤਿਕਾਰਯੋਗ ਵੀਰਾਂ ਦੇ ਨਾਲ ਅੱਜ ਅਸੀਂ ਗੋਬਿੰਦ ਗਊਸ਼ਾਲਾ ਚੜਿੱਕ ਰੋਡ ਤੇ, ਜੋ ਸਾਡੀ ਸਰਕਾਰੀ ਗਊਸ਼ਾਲਾ ਮੋਗਾ ਨਗਰ ਨਿਗਮ ਦੀ, ਇਸ ਨੂੰ ਐਕਸਟੈਂਡ ਕਰਨ ਜਾ ਰਹੇ ਹਾਂ ਜੀ। ਇਹ 1 ਏਕੜ ਦੇ ਕਰੀਬ ਜਿਹੜੀ ਲੈਂਡ ਇਸ ਨੂੰ ਦਿੱਤੀ ਗਈ ਹੈ ਔਰ 49,50,000 ਰੁਪਏ ਦੀ ਲਾਗਤ ਦੇ ਨਾਲ ਇੱਥੇ ਲੈਂਟਰ ਪੈ ਕੇ ਡਬਲ ਸਟੋਰੀ ਜਿਹੜਾ ਹੈਗਾ ਸ਼ੈੱਡ ਅਸੀਂ ਬਣਾ ਜਾ ਰਹੇ ਹਾਂ ਜੀ। ਔਰ ਪਹਿਲਾਂ ਵੀ ਗੋਬਿੰਦ ਗਊਸ਼ਾਲਾ ਦੇ ਵਿੱਚ, ਜਿਹੜੀ ਸਾਡੀ ਪੁਰਾਣੀ ਗਊਸ਼ਾਲਾ, ਉੱਥੇ ਵੀ ਹਾਲ ਬਣਾਇਆ ਗਿਆ ਸੀਗਾ ਮੰਗ ਤੇ ਔਰ ਉਹਦਾ ਕੰਮ ਕੰਪਲੀਟ ਹੋ ਚੁੱਕਿਆ ਔਰ ਅੱਜ ਨਵੀਂ ਜਿਹੜੀ ਹੈਗੀ ਆ ਅਸੀਂ ਗਊਸ਼ਾਲਾ ਦਾ ਉਦਘਾਟਨ ਕਰਨ ਆਏ ਹਾਂ। ਔਰ ਇਸ ਜਗ੍ਹਾ ਦੇ ਉੱਤੇ ਪਹਿਲਾਂ ਕੂੜੇ ਦੇ ਡੰਪ ਲੱਗੇ ਹੋਏ ਸੀ, ਢੇਰ ਲੱਗੇ ਹੋਏ ਸੀਗੇ ਔਰ ਇਸ ਦੀ ਸਾਫ਼ ਸਫਾਈ ਕਰਵਾ ਕੇ ਇੱਥੇ ਸਾਡੇ, ਕਿਉਂਕਿ ਸ਼ਹਿਰ ਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਐਨੀਮਲਸ ਆਉਂਦੇ ਆ ਜੀ, ਜਿੰਨੇ ਵੀ ਪਿੰਡਾਂ ਤੋਂ ਆਲੇ ਦੁਆਲੇ ਹੋਰ ਜਿਹੜੇ ਨਾਨ ਮਿਲਕਿੰਗ ਕਾਊਜ਼ ਹੁੰਦੀਆਂ, ਉਹਨਾਂ ਨੂੰ ਛੱਡ ਦਿੱਤਾ ਜਾਂਦਾ ਔਰ ਉਹ ਅਵਾਰਾ ਪਸ਼ੂਆਂ ਦੇ ਲਈ, ਉਹਨਾਂ ਦੀ ਸਾਂਭ ਸੰਭਾਲ ਦੇ ਲਈ ਇੱਕ ਨਵੀਂ ਜਿਹੜੀ ਹੈਗੀ ਆ ਗਊਸ਼ਾਲਾ ਨੂੰ ਅਸੀਂ ਐਕਸਟੈਂਡ ਕਰ ਰਹੇ ਹਾਂ, ਸਾਡੀ ਗੋਬਿੰਦ ਗਊਸ਼ਾਲਾ ਨੂੰ। ਲਗਾਤਾਰ ਅਸੀਂ ਵੀ ਬੇਨਤੀ ਕਰਦੇ ਹਾਂ, ਸਾਰਿਆਂ ਨੂੰ ਬੇਨਤੀ ਕਰ ਸਕਦੇ ਹਾਂ ਔਰ ਕਰ ਰਹੇ ਹਾਂ ਕਿ ਜਿੰਨੀਆਂ ਵੀ ਜਿਹੜੀਆਂ ਦੁੱਧ ਦੇਣਾ ਬੰਦ ਕਰ ਦਿੰਦੀਆਂ ਨੇ, ਨਾਨ ਮਿਲਕਿੰਗ ਕਾਊਜ਼ ਹੁੰਦੀਆਂ ਨੇ ਜਾਂ ਮੱਝਾਂ ਹੁੰਦੀਆਂ ਨੇ, ਉਹਨਾਂ ਨੂੰ ਰਾਤ ਦੇ ਟਾਈਮ ਆ ਕੇ ਬਾਹਰਲੀਆਂ ਥਾਵਾਂ ਤੋਂ ਇੱਥੇ ਸ਼ਹਿਰ ਦੇ ਵਿੱਚ ਛੱਡ ਦਿੱਤਾ ਜਾਂਦਾ ਔਰ ਅਸੀਂ ਪੂਰੀ ਸਾਂਭ ਸੰਭਾਲ ਕਰਦੇ ਹਾਂ ਔਰ ਸਾਡੇ ਵੀਰ ਜਿਹੜੇ ਗਊਸ਼ਾਲਾ ਦੀ ਦੇਖ ਰੇਖ ਕਰਦੇ ਆ, ਗਊਸ਼ਾਲਾ ਨੂੰ ਸੰਭਾਲ ਰਹੇ ਆ, ਇਹਨਾਂ ਵੱਲੋਂ ਵੀ ਜਿੱਥੇ ਵੀ ਕੋਈ ਇਹਨਾਂ ਨੂੰ ਸੂਚਨਾ ਮਿਲਦੀ ਹੈ, ਇਹ ਲੈ ਕੇ ਆਉਂਦੇ ਆ ਇੱਥੇ, ਉਹਨਾਂ ਦੀ ਸਾਂਭ ਸੰਭਾਲ ਕਰਦੇ ਆ। ਔਰ ਹੁਣ ਕਿਉਂਕਿ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਕਾਊਜ਼ ਬਾਹਰੋਂ ਆ ਰਹੀਆਂ ਨੇ, ਇਸ ਕਰਕੇ ਉਹਨਾਂ ਦੀ ਹੋਰ ਸਾਨੂੰ ਲੱਗਦਾ ਸੀਗਾ ਕਿ ਇੱਥੇ ਜ਼ਰੂਰਤ ਹੈਗੀ ਆ ਔਰ ਸਰਕਾਰੀ ਗਊਸ਼ਾਲਾ ਹੋਣ ਕਰਕੇ ਅਸੀਂ ਆਪਣੇ ਵੱਲੋਂ ਪੂਰਾ, ਸਾਡੇ ਮੇਅਰ ਸਾਹਿਬ ਹਮੇਸ਼ਾ ਤਤਪਰ ਰਹਿੰਦੇ ਆ ਕਿ ਅਸੀਂ ਵੱਧ ਤੋਂ ਵੱਧ ਸੇਵਾ ਕਰ ਸਕੀਏ ਔਰ ਉਸ ਦੇ ਲਈ ਅਸੀਂ ਇਹਨੂੰ ਐਕਸਟੈਂਡ ਕਰਨ ਜਾ ਰਹੇ ਹਾਂ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਮੇਅਰ ਸਾਹਿਬ ਵੱਲੋਂ, ਐਮਸੀ ਸਾਹਿਬਾਨਾਂ ਵੱਲੋਂ, ਸਾਡੇ ਵੱਲੋਂ ਇੱਕ ਹੋਰ ਮਤਾ ਲੈ ਕੇ ਆਂਦਾ ਗਿਆ ਜੀ ਕਿ ਜਿੰਨੇ ਵੀ ਸਟ੍ਰੇ ਡੌਗਸ ਆ, ਸਾਡੇ ਅਵਾਰਾ ਕੁੱਤੇ ਆ ਸ਼ਹਿਰ ਦੇ ਵਿੱਚ, ਉਹਨਾਂ ਦੇ ਲਈ ਵੀ ਇੱਕ ਅਸੀਂ ਸ਼ੈਲਟਰ ਹੋਮ ਬਣਾ ਸਕੀਏ। ਉੱਥੇ ਉਹਨਾਂ ਨੂੰ ਜਿੰਨੇ ਵੀ ਆਲੇ ਦੁਆਲੇ ਗਲੀਆਂ ਦੇ ਵਿੱਚ ਘੁੰਮਦੇ ਆ, ਉਹਨਾਂ ਨੂੰ ਉੱਥੇ ਲਿਆ ਕੇ ਅਸੀਂ ਰੱਖ ਸਕੀਏ ਔਰ ਉਹਨਾਂ ਦੀ ਸਾਂਭ ਸੰਭਾਲ ਵੀ ਜਿਹੜੀ ਹੈਗੀ ਆ ਉਹ ਕਰ ਸਕੀਏ। ਅਸੀਂ ਤਾਂ ਇਹੀ ਕਹਿ ਸਕਦੇ ਹਾਂ ਜੀ ਕਿ ਵੀ ਤੁਸੀਂ ਸੜਕਾਂ ਤੇ ਛੱਡਣ ਦੀ ਬਜਾਏ ਸਾਨੂੰ ਕੰਟੈਕਟ ਕਰ ਲਓ ਅਗਰ ਕੋਈ ਛੱਡਣਾ ਚਾਹੁੰਦਾ। ਅਸੀਂ ਉਹਨਾਂ ਨੂੰ ਪਹਿਲਾਂ ਹੀ ਗਊਸ਼ਾਲਾ ਦੇ ਵਿੱਚ ਜਾਂ ਅਗਰ ਗਊਸ਼ਾਲਾ ਦੇ ਵਿੱਚ ਕਿਸੇ ਸਪੇਸ ਨਹੀਂ ਹੁੰਦੀ, ਅਸੀਂ ਉਹਨਾਂ ਨੂੰ ਕਿਸੇ ਹੋਰ ਗਊਸ਼ਾਲਾ ਦੇ ਵਿੱਚ ਜਿਹੜਾ ਰੱਖ ਸਕੀਏ, ਉਹਨਾਂ ਨੂੰ ਸ਼ਿਫਟ ਕਰਵਾ ਸਕੀਏ, ਕਿਉਂਕਿ ਜੋ ਰਸਤਿਆਂ ਦੇ ਵਿੱਚ ਅਸੀਂ ਛੱਡ ਜਾਂਦੇ ਹਾਂ, ਕਈ ਵਾਰ ਜਦੋਂ ਫੌਗ ਹੁੰਦੀ ਹੈ, ਧੁੰਦ ਹੁੰਦੀ ਹੈ, ਉਦੋਂ ਨਹੀਂ ਪਤਾ ਚੱਲਦਾ ਔਰ ਹਾਦਸੇ ਵੀ ਉਹਦੇ ਨਾਲ ਹੁੰਦੇ ਆ। ਸੋ ਸਭ ਦੀਆਂ ਜਾਨਾਂ ਬਹੁਤ ਕੀਮਤੀ ਹੈ। ਸੋ ਕਾਈਂਡਲੀ ਜਿੰਨੇ ਵੀ ਵੀਰ ਇਦਾਂ ਦਾ ਕੰਮ ਕਰਦੇ ਆ, ਉਹ ਸਾਨੂੰ ਕੰਟੈਕਟ ਕਰਕੇ ਸਾਨੂੰ ਹੀ ਦੇ ਜਾ ਕਰਨ, ਅਸੀਂ ਆਪ ਉਹਨਾਂ ਦੀ ਸਾਂਭ ਸੰਭਾਲ ਕਰ ਲਿਆ ਕਰਾਂਗੇ।
ਰਾਧੇ ਰਾਧੇ ਜੀ।
ਰਾਧੇ ਰਾਧੇ।
ਇਹ ਗੋਬਿੰਦ ਗਊਸ਼ਾਲਾ ਜਿਹੜੀ ਨਗਰ ਨਿਗਮ ਦੇ ਅਧੀਨ ਚੱਲ ਰਹੀ ਹੈ ਜੀ, ਇਹਦੇ ਵਿੱਚ ਤਕਰੀਬਨ 650 ਤੋਂ 700 ਤੱਕ ਗਊਧਨ ਹੈ। ਇਹਦੀ ਜਗ੍ਹਾ ਘੱਟ ਹੋਣ ਦੇ ਕਾਰਨ ਕਈ ਮੁਸ਼ਕਲਾਂ ਆਉਂਦੀਆਂ ਸਨ। ਅਸੀਂ ਸੇਵਾਦਾਰਾਂ ਨੇ ਨਗਰ ਨਿਗਮ ਦੇ ਮੇਅਰ ਸਾਹਿਬ ਤੇ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਵੀ ਜਗ੍ਹਾ ਘੱਟ ਹੈ ਤੇ ਸਾਡਾ ਕੋਈ ਮਸਲਾ ਹੱਲ ਕਰਾਇਆ ਜਾਵੇ। ਇਹਨਾਂ ਨੇ ਆਪਦੇ ਸੋਰਸਾਂ ਮੁਤਾਬਕ ਜਿਹੜੀ ਨਾਲ ਗਊਸ਼ਾਲਾ ਦੇ ਨਾਲ ਜਗ੍ਹਾ ਪਈ ਸੀ, ਮੀਟਿੰਗ ਕਰਕੇ ਉਹਦੇ ਵਿੱਚ ਸ਼ੈੱਡ ਬਣਾਉਣ ਦੀ ਮਨਜ਼ੂਰੀ ਦਿੱਤੀ। ਅੱਜ ਉਸ ਦੇ ਵਿੱਚ ਸ਼ੈੱਡ ਤਕਰੀਬਨ 50 ਲੱਖ ਦੀ ਕੀਮਤ ਨਾਲ ਬਣਾਉਣ ਦਾ ਨੀਂਹ ਪੱਥਰ ਰੱਖਿਆ। ਅਸੀਂ ਸਾਰੇ ਸੇਵਾਦਾਰ ਮੇਅਰ ਸਾਹਿਬ ਦਾ ਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪੰਜਾਬ ਗੌਰਮੈਂਟ ਦਾ ਵੀ ਧੰਨਵਾਦ ਕਰਦੇ ਹਾਂ। ਇਹ ਹੈ ਜੀ ਸ਼ਹਿਰ ਦੀਆਂ ਗਾਈਆਂ, ਜਿਹੜਾ ਗਊ ਤਾਂ ਉਹ ਨਹੀਂ ਹੁੰਦਾ ਗਾ। ਤੇ ਰਾਤ ਨੂੰ ਬਾਹਰੋਂ ਪਿੰਡਾਂ ਦੇ ਵਿੱਚੋਂ ਲੋਕ ਗਊ ਹੈ ਜਾਂ ਕੱਟੇ ਆ, ਉਹਨਾਂ ਨੂੰ ਪਕੜ ਕੇ ਲਿਆ ਕੇ ਕਿਸੇ ਵੀ ਗਊਸ਼ਾਲਾ ਦੇ ਨੇੜੇ ਛੱਡ ਦਿੰਦੇ ਆ। ਉਹ ਫਿਰ ਰਾਤ ਨੂੰ ਖਿੱਲਰ ਜਾਂਦੇ ਆ, ਉਹ ਜਿਹੜੇ ਕਿ ਐਕਸੀਡੈਂਟ ਹੋਣ ਦਾ ਕਾਰਨ ਬਣਦੇ। ਅਪੀਲ ਦਾ ਜੀ ਹੁਣ ਸਰਕਾਰ ਵੀ ਅਪੀਲ ਕਰਦੀ ਹੈ, ਸਾਰੇ ਲੋਕ ਵੀ ਅਪੀਲ ਕਰਦੇ ਆ, ਪਰ ਜਿਹੜੇ ਲੋਕ ਇਹ ਕੰਮ ਕਰਦੇ ਨਹੀਂ ਛੱਡਦੇ, ਨਹੀਂ ਆਪਦੇ ਕੰਮਾਂ ਤੋਂ ਬਾਜ਼ ਆਉਂਦੇ ਜੀ। ਅਸੀਂ ਤਾਂ ਫਿਰ ਵੀ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਅਵਾਰਾ ਨਾ ਛੱਡਿਆ ਜਾਵੇ, ਇਹਨਾਂ ਨੂੰ ਗਊਸ਼ਾਲਾ ਦੇ ਵਿੱਚ ਛੱਡਿਆ ਜਾਵੇ। ਗਊਸ਼ਾਲਾ ਦੀ ਜਿਹੜੀ ਕਮੇਟੀ ਹੈ ਉਹ ਸਾਂਭਣ ਨੂੰ ਤਿਆਰ ਹੁੰਦੀ ਹੈ।
ਲਹਿਰਾ ਗਾਗਾ ਦੇ ਪਿੰਡ ਖੰਡੇਵਾਲ ਦੇ ਵਿੱਚ ਇੱਕ ਦਿਲ ਦਹਿਲਾਉਣ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਨੇ ਆਪਣੀ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਜਾਣਕਾਰੀ ਦੇ ਮੁਤਾਬਕ ਕੁਲਦੀਪ ਸਿੰਘ, ਜੋ ਕਿ ਸਾਬਕਾ ਸਰਪੰਚ ਦਾ ਪੁੱਤਰ ਦੱਸਿਆ ਜਾ ਰਿਹਾ ਹੈ, ਉਸਨੇ ਆਪਣੀ ਪਤਨੀ ਹਰਕੀਰਤ ਕੌਰ ਦਾ ਗੰਡਾਸੇ ਦੇ ਨਾਲ ਕਤਲ ਕਰ ਦਿੱਤਾ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੈਰਾਨੀਜਨਕ ਗੱਲ ਇਹ ਹੈ ਕਿ ਮੁਲਜ਼ਮ ਨੇ ਕਤਲ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵੀ ਪੋਸਟ ਕੀਤੀ ਹੈ ਔਰ ਘਟਨਾ ਤੋਂ ਬਾਅਦ ਕੁਲਦੀਪ ਸਿੰਘ ਖੁਦ ਥਾਣੇ ਪਹੁੰਚ ਗਿਆ ਅਤੇ ਡੀਐਸਪੀ ਰਣਵੀਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਨੇ ਮੁਲਜ਼ਮ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਮ੍ਰਿਤਕਾ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕਾ ਹਰਕੀਰਤਨ ਕੌਰ ਤਿੰਨ ਬੱਚਿਆਂ ਦੀ ਮਾਂ ਸੀ, ਜਿਸ ਦੇ ਵਿੱਚੋਂ ਦੋ ਧੀਆਂ ਨੇ।
ਇਹਦੇ ਵਿੱਚ ਜੀ ਅੱਜ ਥਾਣਾ ਲਹਿਰਾ 'ਚ ਇਤਲਾਹ ਮਿਲੀ ਸੀ ਐਸਐਚਓ ਨੂੰ ਕਿ ਕੁਲਦੀਪ ਸਿੰਘ ਨਾਂ ਦੇ ਬੰਦੇ ਨੇ ਪਿੰਡ ਖੰਡੇਵਾਲ ਦੇ ਨੇ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕੀਤਾ ਹੈ ਤੇ ਜਿਹਦੇ ਆਧਾਰ ਤੇ ਐਸਐਚਓ ਵੱਲੋਂ ਕਾਰਵਾਈ ਕਰਦੇ ਹੋਏ ਮੌਕੇ ਤੇ ਪਹੁੰਚ ਕੇ ਤਫਤੀਸ਼ ਕੀਤੀ ਹੈ ਤੇ ਮੌਕੇ ਤੇ ਇਹਦੇ ਘਰ ਦੇ ਵਿੱਚ ਅੰਦਰ ਬੈੱਡਰੂਮ ਦੇ ਵਿੱਚ ਔਰਤ ਦੀ ਲਾਸ਼ ਪਈ ਹੈ ਖੂਨ ਨਾਲ ਲੱਥਪੱਥ, ਜਿਹਦੇ ਚਿਹਰੇ ਤੇ ਤੇ ਗਰਦਨ ਤੇ ਵੀ ਕਾਫੀ ਮਲਟੀਪਲ ਕੱਟ ਨੇ ਤੇ ਕੋਲ ਹੀ ਕੋਲ ਗੰਡਾਸੀ ਜਿਹੜੀ ਨਾਲ ਉਹਨੇ ਕਤਲ ਕੀਤਾ ਹੈ, ਉਹ ਵੀ ਮਿਲ ਗਈ ਹੈ ਤੇ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ ਮੌਕੇ ਤੇ। ਪ੍ਰੋਪਰ ਜਾਬਤੇ ਅਨੁਸਾਰ ਅਸੀਂ ਅਗਲੀ ਤਫਤੀਸ਼ ਅਮਲ ਚ ਲਿਆ ਰਹੇ ਹਾਂ।
ਸਰ, ਜਿਸ ਤਰ੍ਹਾਂ ਕੁਲਦੀਪ ਸਿੰਘ ਜਿਹੜਾ ਹੈਗਾ ਸੀਗਾ, ਵੀਡੀਓ ਵੀ ਉਹਨੇ ਵਾਇਰਲ ਕਰੀ ਹੈ, ਸੁਣਨ ਚ ਆਇਆ ਵੀ ਉਹ ਥਾਣੇ ਦੇ ਵਿੱਚ ਵੀ ਪਹੁੰਚਿਆ ਮਰਡਰ ਕਰਨ ਤੋਂ ਬਾਅਦ ਹੈਗਾ, ਕੀ ਮਾਮਲਾ?
ਹਾਂਜੀ, ਜਦੋਂ ਸਾਡੀ ਪੁਲਿਸ ਪਾਰਟੀ ਇੱਧਰ ਆ ਗਈ, ਜਦੋਂ ਸਾਨੂੰ ਇਤਲਾਹ ਮਿਲੀ ਤੇ ਹੁਣ ਪਿੱਛੋਂ ਪਤਾ ਲੱਗਾ ਵੀ ਉਹ ਜਾ ਕੇ ਥਾਣੇ 'ਚ ਪੇਸ਼ ਸਰੈਂਡਰ ਕਰ ਗਏ ਤੇ ਉਹ ਬਕਾਇਦਾ ਪ੍ਰੋਪਰ ਉਹਦੀ ਹੁਣ ਅਰੈਸਟ ਪਾ ਕੇ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਕਤਲ ਕਰਨ ਦੇ ਕਾਰਨਾਂ ਦਾ ਪਤਾ ਲੱਗਿਆ ਜੀ ਕੁਛ?
ਦੇਖੋ ਜੀ, ਮੁੱਢਲੀ ਅਜੇ ਜਾਂਚ ਤੋਂ ਤਾਂ ਉਹ ਕੋਈ ਆਪਣੀ ਪਤਨੀ ਤੇ ਸ਼ੱਕ ਵਗੈਰਾ ਕਰਦਾ ਸੀਗਾ ਤੇ ਇਹ ਅਜੇ ਤਫਤੀਸ਼ ਦਾ ਵਿਸ਼ਾ ਹੈ, ਇਹ ਅਸੀਂ ਤਫਤੀਸ਼ 'ਚ ਵਿਚਾਰਾਂਗੇ ਸਾਰਾ ਕੁਝ।
ਪਰਿਵਾਰ 'ਚ ਕੌਣ ਕੌਣ?
ਪਰਿਵਾਰ ਦੀ ਜਿਹੜੀ ਇਹ ਮ੍ਰਿਤਕ ਹੈਗੀ ਲੇਡੀ, ਇਹਨਾਂ ਦੇ ਤਿੰਨ ਬੱਚੇ ਨੇ, ਦੋ ਬੇਟੀਆਂ ਇੱਕ ਬੇਟਾ। ਇੱਕ 10 ਸਾਲ ਦੀ ਬੇਟੀ, ਇੱਕ 8 ਸਾਲ ਦੀ ਹੈ ਤੇ ਬੇਟਾ 6 ਸਾਲ ਦਾ ਹੈ।
ਸਰ, ਕਿਹੜੀਆਂ ਧਾਰਾਂ ਦੇ ਜਿਹੜੀਆਂ ਲੱਗ ਰਹੀਆਂ?
ਇਹ ਮਰਡਰ ਦਾ ਹੀ ਕੇਸ ਦਰਜ ਕੀਤਾ ਗਿਆ ਜੀ, 103(1) BNS ਦੇ ਤਹਿਤ FIR ਦਰਜ ਕੀਤੀ ਗਈ ਹੈ।
ਹੁਣ ਕਬਜ਼ੇ 'ਚ ਲੈ ਕੇ ਪੋਸਟਮਾਰਟਮ?
ਹਾਂਜੀ, ਉਹ ਆਪਣੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਰਿਹਾ, ਪੋਸਟਮਾਰਟਮ ਲਈ ਭੇਜ ਰਿਹਾ।
ਤਰਨਤਾਰਨ 'ਚ ਗੋਲੀ ਚੱਲਣ ਦੇ ਮਾਮਲੇ ਤੇ ਅਕਾਲੀ ਦਲ ਦੇ ਨੇਤਾ bikram majithia ਨੇ ਕਿਹਾ ਹੈ ਕਿ ਪੰਜਾਬ ਨੂੰ ਬਚਾਉਣਾ ਹੈ ਤਾਂ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ।
There's a total collapse. The temporary DGP needs to go if you want to save Punjab. The Chief Minister needs to resign. He's sleeping.
Inderjit Singh Mann Punjab Markfed ਦੇ ਨਵੇਂ ਚੇਅਰਮੈਨ ਬਣੇ ਨੇ। ਉਹਨਾਂ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਪੰਜਾਬ ਪ੍ਰਧਾਨ ਅਮਨ ਅਰੋੜਾ ਤੇ ਕੁਲਦੀਪ ਸਿੰਘ ਧਾਲੀਵਾਲ ਨੇ ਪਹੁੰਚ ਕੇ ਵਧਾਈ ਦਿੱਤੀ। ਇਸ ਮੌਕੇ ਤੇ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸਮਝਦਾ ਕਿ ਇੱਕ ਬਹੁਤ ਹੀ ਅਹਿਮ ਮਹਿਕਮੇ ਦੀ ਜ਼ਿੰਮੇਵਾਰੀ ਮਾਰਕਫੈਡ, ਜਿਹੜਾ ਕਿ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਆਮ ਲੋਕਾਂ ਨਾਲ ਜੁੜਿਆ ਹੋਇਆ, ਕਿਸਾਨਾਂ ਦੀ ਤਰੱਕੀ ਦੇ ਲਈ, ਪੰਜਾਬ ਦੀ ਤਰੱਕੀ ਦੇ ਲਈ, ਉਹਦੀ ਜ਼ਿੰਮੇਵਾਰੀ ਅੱਜ ਸਾਡੇ ਪਾਰਟੀ ਦੇ ਮਿਹਨਤੀ ਜੁਝਾਰੂ ਸਾਥੀ ਇੰਦਰਜੀਤ ਮਾਨ ਜੀ ਹੋਣਾਂ ਨੂੰ ਸੌਂਪੀ ਹੈ। ਇਹਦੇ ਨਾਲ ਮੈਂ ਸਮਝਦਾ ਕਿ ਜਿੱਥੇ ਪਾਰਟੀ ਦੇ ਵਰਕਰਾਂ ਦੇ ਵਿੱਚ ਹੌਸਲੇ ਬੁਲੰਦ ਹੋਏ ਨੇ, ਉਹਨਾਂ ਨੂੰ ਮਾਨ ਸਨਮਾਨ ਮਿਲਿਆ, ਉੱਥੇ ਹੀ ਇਹ ਸੰਸਥਾ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਵੀਆਂ ਬੁਲੰਦੀਆਂ ਤੱਕ ਲੈ ਕੇ ਜਾਣਗੇ, ਤਾਂ ਕਿ ਆਰਗੇਨਾਈਜੇਸ਼ਨ ਤੇ ਆਰਗੇਨਾਈਜੇਸ਼ਨ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਵੀ ਫਾਇਦਾ ਹੋ ਸਕੇ, ਪੰਜਾਬ ਦੇ ਲੋਕਾਂ ਨੂੰ ਵੀ ਫਾਇਦਾ ਹੋ ਸਕੇ ਤੇ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਮਾਰਕਫੈਡ ਇੱਕ ਅਹਿਮ ਰੋਲ ਅਦਾ ਕਰ ਸਕਦੀ ਹੈ, ਕਿਉਂਕਿ ਜਿੰਨੇ ਐਗਰੀ ਜਾਂ ਐਗਰੀ ਅਲਾਈਡ ਜਿੰਨੇ ਕੰਮ ਨੇ, ਜਿੰਨੇ ਧੰਦੇ ਨੇ, ਜਿੰਨੇ ਕਿੱਤੇ ਨੇ, ਉਹ ਸਾਰੇ ਸਾਰੇ ਮਾਰਕਫੈਡ ਦੇ ਵਿੱਚ ਉਹਨਾਂ ਨੂੰ ਬੜੇ ਵਧੀਆ ਸੋਹਣੇ ਤਰੀਕੇ ਨਾਲ ਨਿਭਾਇਆ ਜਾ ਸਕਦਾ। ਸੋ ਸਾਡੇ ਸਾਥੀ ਛੋਟੇ ਵੀਰ ਇੰਦਰਜੀਤ ਜੀ ਨੂੰ ਅੱਜ ਦੀ ਇਸ ਨਵੀਂ ਜ਼ਿੰਮੇਵਾਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਸ਼ੁਭਕਾਮਨਾਵਾਂ।
ਅਰੋੜਾ ਜੀ, ਇੱਕ ਕੱਲ੍ਹ ਦਾ ਇੱਕ ਬੜਾ ਮਸਲਾ ਜਿਹੜਾ ਕਿ ਹਰਭਜਨ ਰਿੰਕੂ ਹੋਰਾਂ ਦੇ ਨਾਲ ਜੁੜਿਆ ਚੱਲ ਰਿਹਾ ਹੈਗਾ, ਕਿਉਂਕਿ partap singh bajwa ਨੇ ਜਿਹੜੀ ਸਟੇਟਮੈਂਟ ਦਿੱਤੀ ਸੀ।
ਮੋਟੋ ਵੀ ਹਾਲਾਂਕਿ ਲਿਆ ਕਮਿਸ਼ਨ ਦੇ ਵੱਲੋਂ, ਕਿਵੇਂ ਦੇਖਦੇ ਹੋ ਕਿ 2027 ਚੋਣਾਂ ਨੂੰ ਲੈ ਕੇ ਹਾਲਾਂਕਿ ਪ੍ਰਚਾਰ ਪ੍ਰਸਾਰ ਤਾਂ ਚੱਲ ਰਿਹਾ, ਪਰ ਇਸ ਤਰ੍ਹਾਂ ਦੀ ਬਿਆਨਬਾਜ਼ੀ?
ਦੇਖੋ, 27 ਦੀਆਂ ਚੋਣਾਂ ਬਾਅਦ ਦੀ ਗੱਲ ਹੈ, ਪਰ ਗੱਲ ਇਹ ਹੈ ਕਿ ਬਾਬਾ ਸਾਹਿਬ ਅੰਬੇਦਕਰ ਜੀਆਂ ਨੇ ਜੋ ਸੰਵਿਧਾਨ ਲਿਖਿਆ, ਉਹਦੇ ਵਿੱਚ ਸਾਰਿਆਂ ਨੂੰ ਬਰਾਬਰੀ ਦੇਤੀ, ਸਮਾਨਤਾ ਦੇਤੀ। ਸਾਡੇ ਗੁਰੂ ਸਾਹਿਬਾਨ ਨੇ ਵੀ ਇਸ ਪਵਿੱਤਰ ਧਰਤੀ ਪੰਜਾਬ ਦੇ ਵਿੱਚ ਧਰਮਾਂ, ਮਜ਼ਹਬਾਂ, ਫਿਰਕਿਆਂ, ਲਕੀਰਾਂ, ਊਚ ਨੀਚ, ਜਾਤ ਪਾਤ ਦੀਆਂ ਸਾਰੀਆਂ ਹੱਦਾਂ ਤੋਂ ਉੱਪਰ ਉੱਠ ਕੇ ਉਹਨਾਂ ਨੇ ਉੱਠਣ ਦਾ ਸੁਨੇਹਾ ਦਿੱਤਾ। ਤੇ ਫਿਰ ਵੀ ਕਾਂਗਰਸ ਪਾਰਟੀ, ਜਿਹੜੀ ਕਿ ਆਪਦੇ ਆਪ ਨੂੰ ਹਮੇਸ਼ਾ ਸੈਕੂਲਰਿਜ਼ਮ ਦਾ ਝੰਡਾ ਬਰਦਾਰ ਪਾਰਟੀ ਕਹਾਉਂਦੀ ਰਹੀ ਹੈ, ਅੱਜ ਉਸੇ ਦੇ ਲੀਡਰਾਂ ਵੱਲੋਂ ਇੱਕ ਵਾਰ ਜਾਂ ਬਾਰ-ਬਾਰ ਨਹੀਂ, ਗਲਤੀ ਨਾਲ ਨਹੀਂ, ਜਾਣ ਬੁੱਝ ਕੇ, ਚਾਹੇ ਪਹਿਲਾਂ ਬਾਈ ਇਲੈਕਸ਼ਨ ਦੇ ਵਿੱਚ ਆਪਾਂ ਗੱਲ ਕਰ ਲਈਏ raja warring ਦੀ, ਉਹਨਾਂ ਨੇ ਦਲਿਤ ਭਾਈਚਾਰੇ, ਗਰੀਬ, ਦੱਬੇ, ਮਜ਼ਲੂਮਾਂ ਲੋਕਾਂ ਦੇ ਖਿਲਾਫ ਉਹਨਾਂ ਨੇ ਟਿੱਪਣੀ ਕੀਤੀ। ਫਿਰ ਉਸੇ ਨੂੰ ਐਂਡੋਰਸ charanjit channi ਜੀ ਨੇ ਸਪਸ਼ਟ ਕਿਹਾ ਕਿ ਜੀ ਕਾਂਗਰਸ ਪਾਰਟੀ ਦੇ ਵਿੱਚ ਦਲਿਤਾਂ ਦੀ ਕੋਈ ਪੁੱਛਗਿੱਛ ਨਹੀਂ ਹੈਗੀ, ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾਂਦਾ ਹੈ। ਤੇ ਹੁਣ ਉਸੇ ਮਾਨਸਿਕਤਾ ਦੇ ਨਾਲ partap singh bajwa ਨੇ ਜੋ ਬਿਆਨਬਾਜ਼ੀ ਕੀਤੀ ਹੈ, ਮੈਂ ਸਮਝਦਾ ਕਿ ਬਹੁਤ ਹਲਕੇ ਦਰਜੇ ਦੀ ਬਿਆਨਬਾਜ਼ੀ ਹੈ, ਘਟੀਆ ਸੋਚ ਦਾ ਪ੍ਰਗਟਾਵਾ ਜਿਹੜਾ ਇਕੱਲੇ ਬਾਜਵਾ ਸਾਹਿਬ ਦੀ ਨਹੀਂ, ਕਾਂਗਰਸ ਪਾਰਟੀ ਦਾ ਹੀ ਮਾਈਂਡਸੈਟ ਕਿਹੋ ਜਿਹਾ ਬਣ ਚੁੱਕਿਆ, ਐਂਟੀ ਦਲਿਤ, ਐਂਟੀ ਗਰੀਬ, ਐਂਟੀ ਕਮਜ਼ੋਰ, ਜੋ ਉਹਨਾਂ ਦਾ ਮਾਈਂਡਸੈਟ ਬਣ ਚੁੱਕਿਆ। ਇਸ ਤੋਂ ਕਾਂਗਰਸ ਦਾ ਅੰਦਰ ਦਾ ਜੋ ਕਲਚਰ ਹੈ ਉਹ ਸਾਹਮਣੇ ਆਉਂਦਾ ਕਿ ਕਿਸ ਤਰੀਕੇ ਨਾਲ ਇਹ ਸਿਰਫ ਔਰ ਸਿਰਫ ਵੱਡੇ ਪਰਿਵਾਰਾਂ, ਵੱਡੇ ਘਰਾਣਿਆਂ ਦੀ ਹੀ ਗੱਲ ਕਰਦੀ ਹੈ ਕਾਂਗਰਸ ਪਾਰਟੀ। ਆਮ ਗਰੀਬ ਲੋਕ ਜਿਹੜੇ ਕਿ ਮਿਹਨਤ ਮੁਸ਼ੱਕਤ ਕਰਕੇ ਲੋਕਾਂ ਦੇ ਤੇ ਪ੍ਰਮਾਤਮਾ ਦੀ ਆਸ਼ੀਰਵਾਦ ਦੇ ਨਾਲ ਕੁਝ ਪ੍ਰਾਪਤ ਕਰ ਲੈਂਦੇ ਨੇ, ਉਹਨਾਂ ਨੂੰ ਕਿਸ ਨਫ਼ਰਤ ਦੇ ਨਾਲ ਕਾਂਗਰਸ ਪਾਰਟੀ ਔਰ ਕਾਂਗਰਸ ਪਾਰਟੀ ਦੇ ਲੀਡਰ ਬਾਜਵਾ ਸਾਹਿਬ ਵਰਗੇ ਉਹ ਦੇਖਦੇ ਨੇ, ਤਾਂ ਸਪਸ਼ਟ ਜ਼ਾਹਰ ਹੁੰਦਾ। ਸੋ ਬਹੁਤ ਅਨਫੋਰਚੂਨੇਟ ਹੈ ਸਮੁੱਚੇ ਤੌਰ ਦੇ ਉੱਪਰ ਕਾਂਗਰਸ ਪਾਰਟੀ ਨੂੰ, ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਇਹਨਾਂ ਹਲਕੇ ਘਟੀਆ ਬਿਆਨਾਂ ਵਾਸਤੇ ਮਾਫੀ ਮੰਗਣੀ ਚਾਹੀਦੀ।
ਦਿੱਲੀ ਵਿੱਚ ਕਹਿੰਦੇ ਗਰਦਨ ਮਰੋੜ ਤੋਂ ਇਸ ਤਰ੍ਹਾਂ ਦੀ, ਉਹਦੇ ਨਾਲ ਹੀ raja warring ਦਾ ਵੀ ਇੱਕ ਵੀਡੀਓ ਹੈ ਜਿਹੜਾ ਹੈ ਸਾਹਮਣੇ।
ਇਹੀ ਤਾਂ ਮੈਂ ਕਹਿ ਰਿਹਾ ਨਾ ਜੀ ਕਿ ਉਹਨਾਂ ਨੂੰ ਹੰਕਾਰ ਕਿਸ ਚੀਜ਼ ਦਾ? ਲੋਕਾਂ ਨੇ ਅਰਸ਼ ਤੋਂ ਫਰਸ਼ ਤੇ ਸਿੱਟ ਮਾਰਿਆ ਤੇ ਫਿਰ ਵੀ ਹੰਕਾਰ ਨਹੀਂ ਜਾਂਦਾ ਹੈਗਾ। ਹੰਕਾਰ ਕਿਸ ਚੀਜ਼ ਦਾ ਉਹਨਾਂ ਨੂੰ? ਆਪਦੇ ਇਸ ਗੱਲ ਦਾ ਹੰਕਾਰ ਹੈ ਕਿ ਜੀ 100 ਸਾਲਾਂ ਤੋਂ ਅਸੀਂ ਦੇਸ਼ ਤੇ ਰਾਜ ਕਰ ਲਿਆ, ਤੇ ਇਸ ਚੀਜ਼ ਤੇ ਉਹਨਾਂ ਨੂੰ ਸ਼ਰਮ ਵੀ ਆਉਣੀ ਚਾਹੀਦੀ ਕਿ 100 ਸਾਲਾਂ 'ਚ ਉਹਨਾਂ ਨੇ, 70-75 ਸਾਲਾਂ ਦੇ ਵਿੱਚ ਉਹਨਾਂ ਨੇ ਦੇਸ਼ ਦਾ ਨੁਕਸਾਨ ਵੀ ਕਿੰਨਾ ਕਰ ਦਿੱਤਾ, ਪੰਜਾਬ ਦਾ ਨੁਕਸਾਨ ਕਿੰਨਾ ਕਰ ਦਿੱਤਾ। ਸੋ ਇਸ ਕਰਕੇ 100 ਸਾਲ ਪੁਰਾਣੀ ਪਾਰਟੀ ਜਿਹਨੇ ਕਿ 70-75 ਸਾਲਾਂ ਦੇ ਵਿੱਚ ਬਹੁਤ ਗਿਣਤੀ ਸਮਾਂ ਰਾਜ ਕੀਤਾ ਹੋਵੇ ਤੇ ਉਹਨਾਂ ਔਰ ਸੈਕੂਲਰਿਜ਼ਮ ਦੇ ਝੰਡਾ ਬਰਦਾਰ ਆਪਦੇ ਆਪ ਨੂੰ ਕਹਾਉਂਦੇ ਹੋਣ, ਤੇ ਉਸ ਪਾਰਟੀ ਦੇ ਲੋਕਾਂ ਦਾ ਇਹੋ ਜਿਹਾ ਮਾਈਂਡਸੈਟ ਹੋਵੇ, ਇਹ ਸ਼ਰਮਨਾਕ ਹੈ।
ਇੱਕ ਗਠਬੰਧਨ ਨੂੰ ਲੈ ਕੇ ਦੁਬਾਰੇ ਗੱਲਾਂ ਚੱਲੀਆਂ ਨੇ ਜੀ। ਕੱਲ ਮਜੀਠੀਆ ਕਹਿੰਦੇ ਕਿ ਚਾਹੇ ਬੀਜੇਪੀ ਨਾਲ ਗਠਬੰਧਨ ਦੀ ਗੱਲ ਹੋਵੇ, ਚਾਹੇ ਅਕਾਲੀ ਦਲ ਪੁਨਰ ਸੁਰਜੀਤ ਦੇ ਸਾਥੀਆਂ ਨੂੰ ਮੋੜ ਕੇ ਲਿਆਉਂਦੀ ਹੋਵੇ, ਤੁਹਾਨੂੰ ਲੱਗਦਾ ਕਿ ਕੱਲ੍ਹ ਨੂੰ ਕਿਤੇ ਨਾ ਕਿਤੇ ਇਹ ਜੇ 27 ਦੇ ਵਿੱਚ ਇਸ ਤਰ੍ਹਾਂ ਦੇ ਗਠਬੰਧਨ ਹੁੰਦੇ ਨੇ ਜਾਂ ਅਕਾਲੀ ਦਲ ਤੋਂ ਵਾਪਸੀ ਕਰਦੇ ਨੇ ਤਾਂ ਚੁਣੌਤੀ ਵੱਡੀ ਬਣ ਸਕਦੀ ਹੈ?
ਦੇਖੋ, ਇਸ ਤਰ੍ਹਾਂ ਹੈ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ India News Punjab ਦੇ ਨਾਲ। ਧੰਨਵਾਦ।